ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕੀਤਾ ਜਾਂਦਾ ਤੁਹਾਡੇ ਆਪਣੇ YouTube channel Kt knowledge ਤੇ। ਸੋ ਅੱਜ ਆਪਾਂ ਲੈ ਕੇ ਆ ਚੁੱਕੇ ਹਾਂ ਜਮਾਤ ਗਿਆਰ੍ਹਵੀਂ ਦੇ ਲਈ ਵਿਸ਼ਾ ਜਨਰਲ ਇੰਗਲਿਸ਼ ਦਾ ਪੇਪਰ। ਸੋ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ ਲਈ। ਜਮਾਤ ਗਿਆਰ੍ਹਵੀਂ ਦਾ ਪੇਪਰ ਆ, ਇੰਗਲਿਸ਼ ਦਾ ਪੇਪਰ। ਇਹ ਜੋ ਇੰਪੋਰਟੈਂਟ ਪੇਪਰ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ। ਇਹ ਪੇਪਰ ਇਸ ਤਰ੍ਹਾਂ ਬਣਾਇਆ ਗਿਆ ਹੈ ਕਿ ਤੁਹਾਡੇ ਪੂਰੇ 'ਚ ਪੂਰੇ ਨੰਬਰ ਆ ਜਾਣ। ਸੋ ਇੱਥੇ ਦਿੱਤਾ ਆਪਾਂ ਨੂੰ ਸਮਾਂ ਤਿੰਨ ਘੰਟੇ ਦਿੱਤਾ ਗਿਆ ਹੈ ਤੇ ਮਿਨੀਮਮ ਮਾਰਕਸ ਅੱਸੀ ਨੇ। ਜੇਕਰ ਕਿਸੇ ਨੂੰ ਸੋਲੂਸ਼ਨ ਪੀਡੀਐਫ ਚਾਹੀਦੀ ਤਾਂ WhatsApp channel ਤੇ ਜੁਆਇਨ ਹੋ ਸਕਦਾ, ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਏਗਾ। ਜਿਵੇਂ ਸਭ ਤੋਂ ਪਹਿਲਾਂ ਆਊਗਾ ਤੁਹਾਨੂੰ ਸੈਕਸ਼ਨ ਏ, ਰੀਡਿੰਗ ਕੰਪਰੀਹੈਂਸ਼ਨ। ਸੋ ਇਹਦਾ ਏ ਪਾਰਟ ਚ read the passage given below the answer the question that follows. ਸਭ ਤੋਂ ਪਹਿਲਾਂ ਤੁਸੀਂ ਇਹ ਪੈਰਾਗ੍ਰਾਫ ਪੜ੍ਹਨਾ। ਸੋ ਪੈਰਾਗ੍ਰਾਫ ਪੜ੍ਹ ਕੇ ਫਿਰ ਤੁਸੀਂ ਆਨਸਰ ਦੇਣਾ ਹੈ। ਆਹ ਪੈਰਾਗ੍ਰਾਫ ਪੜ੍ਹਨਾ ਤੁਸੀਂ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਹੈਗਾ, Earth Day is dash an event. ਸੋ ਆਜੂ D option is the right answer, annual event. ਸੋ ਇੱਥੇ ਟਿਕ ਲਾਈ ਹੋਈਆਂ ਨੇਗੀਆਂ। ਸੋ ਕੱਲੇ ਕੱਲਾ ਆਨਸਰ ਕੁਐਸਚਨ ਆਪਾਂ ਸਿੰਪਲ ਚ ਪ੍ਰੋਵਾਈਡ ਕਰਾਂਗੇ, ਜਮੀ ਸਿੰਪਲ। ਜਿਵੇਂ second, it was founded in. ਸੋ ਇਹ ਕਦੋਂ ਫਾਊਂਡ ਕੀਤਾ ਗਿਆ, ਮਤਲਬ ਖੋਜਿਆ ਗਿਆ? Nineteen sixty nine. So B option is the right answer ਹੈਗਾ। ਤੇ ਥਰਡ ਆ, how introduce the idea of a global holiday. ਸੋ ਇਹ ਪੂਰੇ ਛੁੱਟੀ, ਗਲੋਬਲ ਹੌਲੀਡੇ, ਵਿਸ਼ਵ ਛੁੱਟੀ ਦਾ ਕਿਹਨੇ ਆਈਡੀਆ ਦਿੱਤਾ ਸੀ? John McConnell. So E option is the right answer. ਆਹ ਲਿਖਿਆ ਵੀ ਪਿਆ ਹੈਗਾ, John McConnell. So the first Earth Day celebration was in, ਪਹਿਲਾ ਅਰਥ ਡੇ ਕਿੱਥੇ ਮਨਾਇਆ ਗਿਆ ਸੀ? ਸੋ ਉੱਨੀ ਸੌ ਸੱਤਰ 'ਚ, nineteen seventy. So B option is the right answer ਹੈਗਾ ਫੋਰਥ ਕੁਐਸਚਨ ਦਾ। ਤੇ ਨੈਕਸਟ ਆ ਜਾਊਗਾ fifth, in how many countries is Earth Day observed? So ਇੱਕ ਸੌ ਇੱਕ ਸੌ ਪਚੱਤਰ, ਸੀ ਆਪਸ਼ਨ ਰਾਈਟ ਆਨਸਰ ਹੋਊ ਇਸਦਾ। ਤੇ ਸਿਕਸਥ ਆ ਜਾਊਗਾ, name the movies that raises awareness of the many ways people can help the planet on the earth. So C option the right. ਅਰਥ ਕਿੰਨੀਆਂ ਮੂਵੀਆਂ, ਕਿਹੜੀ ਮੂਵੀ ਨੇ ਅਰਥ ਬਾਰੇ ਮਾੜਾ ਮੋਟਾ ਦੱਸਿਆ ਹੈਗਾ? ਸੋ ਅਰਥ ਇੱਕ ਮੂਵੀ ਬਣੀ ਹੋਈ ਆ, ਸੋ ਤੁਸੀਂ ਦੇਖ ਵੀ ਸਕਦੇ ਹੋ। ਤੇ ਨੈਕਸਟ ਹੈ ਜੀ seven, what was the purpose of a Earth Day? ਤੇ ਨੈਕਸਟ ਅੱਗੇ nine, seventh, eighth, ninth, tenth. ਸੋ ਇਹ ਕੁਐਸਚਨ ਕਰਦੇ ਆਪਾਂ। ਪਹਿਲਾਂ ਆਜੂ seventh, what was the purpose of Earth Day? To inspire awareness of and addiction of our environment. ਤੇ ਨੈਕਸਟ ਆਜੂ, in nineteen seventy-one the Secretary General United Nation U that proclaimed that Earth Day should be held every year. Correct to seventy-one based on the passage content. ਸੋ ਦੂਜੀ ਆਊਗੀ ਟਰੂ ਐਂਡ ਫਾਲਸ, ਟਰੂ ਆਜੂ ਇਸਦਾ।
ਤੇ ਨੈਕਸਟ ਹੈ write two words with ful and suffix. So last ਤੇ ਫੁੱਲ ਲਿਖਿਆ ਹੋਣਾ ਚਾਹੀਦਾ। ਇਹੋ ਜਿਹੇ ਕੋਈ ਵਰਡ ਦੱਸਣੇ ਨੇ ਦੋ, ਇੱਕ ਤਾਂ ਬਿਊਟੀਫੁਲ ਆ ਗਿਆ, ਇੱਕ ਚੇਅਰਫੁਲ ਇਹਦੇ 'ਚ। ਤੇ ਨਾਲ ਨੈਕਸਟ ਆ ਜੂ make nouns of the following verbs. So ਇਹਦੇ ਨਾਉਨ ਕਰਨੇ ਨੇਗੇ। ਸੈਲੀਬ੍ਰੇਟ ਦਾ ਸੈਲੀਬ੍ਰੇਸ਼ਨ, ਆਬਜ਼ਰਵ ਦਾ observation, the following verbs. ਸੋ ਇਹ ਹੁਣ ਹੋ ਚੁੱਕਿਆ ਆਪਣਾ ਕੰਪਲੀਟ। ਸੋ ਨੈਕਸਟ ਪੈਸੇਜ ਆ ਜਾਊਗਾ। Read the passage given below, question the answer that follows. ਸੋ ਇਸ ਵਾਰ ਵੀ ਤੁਸੀਂ ਕੁਐਸਚਨ ਪੜ੍ਹਨਾ ਲੈ, ਪੈਸੇਜ ਖੁਦ ਪੜ੍ਹ ਲੈਣਾ ਤੇ ਕੁਐਸਚਨ ਦੇ ਆਨਸਰ ਦੱਸ ਦੇਣਾ। ਜਿਵੇਂ life on earth depend upon rainfall. Second ਹੈ ਜੀ, water falling from a cloud is called precipitation. How is the sun instrumental in causing? The sun evaporates water from seas, lakes, rivers and soil. The water vapor forms clouds, which later considered fall as rain. ਸੋ ਇਹ ਉਹ ਕਿਰਿਆ ਦੱਸੀ ਹੈਗੀ ਕਿਵੇਂ ਹੋਣਾ, ਬੱਦਲਾਂ ਤੋਂ ਵਰਖਾ ਹੁੰਦੀ ਆ। ਪਹਿਲਾਂ ਪਾਣੀ ਹੋਣਾ, ਉੱਥੋਂ ਸੂਰਜ ਦੁਆਰਾ ਵਾਸ਼ਪ ਵਿਸਰਜਨ ਹੁੰਦਾ, ਫਿਰ ਉਹ ਬੱਦਲਾਂ 'ਚ ਜਾਂਦਾ, ਫਿਰ ਉਹ ਹੁਣ ਧਰਤੀ ਤੇ ਦੁਬਾਰੇ ਵਰਖਾ ਦੇ ਰੂਪ ਵਿੱਚ ਡਿੱਗਦਾ। ਤੇ what are the two kinds of clouds? ਇੱਥੇ ਦੋਵੇਂ ਕਿਸਮਾਂ ਦਿੱਤੀਆਂ ਹੋਈਆਂ ਕਲਾਊਡਸ ਦੀਆਂ, ਇੱਕ ਤਾਂ ਨੈਮ ਨਿੰਬੋਸਟ੍ਰੇਟਸ ਐਂਡ ਕਮੋਲੋਨਿੰਬਸ। ਤੇ ਨੈਕਸਟ ਆ ਜੂ ਫੋਰਥ ਦੇ ਬਾਅਦ fifth. If there is no rain, people and animals may starve to death. S T A R V. ਤੇ match the following words, antonym ਹੋਣੇ ਚਾਹੀਦੇ, ਜਿਵੇਂ ਕੰਡੈਂਸ ਦਾ ਟਿਕਣ ਆ ਜੂਗਾ ਤੇ ਫਾਰਮਰ ਦਾ ਪੀਸੈਂਟ ਆ ਜੂਗਾ। ਤੇ ਨੈਕਸਟ ਆ ਜੀ section B, writing skill, grammar and translation. ਸੋ ਐਤਕੀ ਸਭ ਤੋਂ ਪਹਿਲਾਂ ਆ ਜਾਊਗਾ, ਤੁਸੀਂ ਨੋਟਿਸ ਲਿਖਦਾ, ਨੋਟਿਸ ਲਿਖਣਾ ਜਿਵੇਂ ਲੋਸਟ your wrist watch, ਜਾਂ ਐਡਵਰਟਾਈਜ਼ਮੈਂਟ ਵੀ ਕਰ ਸਕਦੇ ਹੋ ਸਵੱਛ ਭਾਰਤ ਮਿਸ਼ਨ ਦੀ। ਫਿਰ ਅੱਜ ਤੁਹਾਨੂੰ ਇੱਕ ਲੈਟਰ। ਸੋ ਆਪਾਂ ਹੁਣ ਕਰਦੇ ਹਾਂ ਨੈਕਸਟ ਆ ਜੀ ਲੋਸਟ ਰਿਸਟ ਵਾਚ। ਨੋਟਿਸ ਲਿਖ ਕੇ ਵਿਚਾਲੇ ਲਿਖਣਾ ਹੁੰਦਾ ਨੋਟਿਸ, ਫਿਰ ਲਿਖਣਾ ਤੁਸੀਂ ਵਿਚਾਲੇ ਹੈਡਿੰਗ 'ਚ ਲੋਸਟ ਰਿਸਟ ਵਾਚ, ਫਿਰ ਡੇਟ ਲਿਖਣੀ ਹੈ ਇੱਧਰ। This is inform all student that I lost my wrist yesterday during lunch break in the school playground. The watch has a black leather strap with a silver round dial. Anyone who finds it is requested to return it to the undersigned. A small reward will be given. Name, ਫਿਰ ਕਲਾਸ, ਫਿਰ ਰੋਲ ਨੰਬਰ। ਇਹ ਇੱਕ ਨੋਟਿਸ ਹੈ ਜੋ ਕਿਸੇ ਦੇ ਵਸਤੂ ਦੇ ਗੁੰਮ ਹੋਣ ਬਾਰੇ ਹੈ। ਇੱਥੇ ਵਿਦਿਆਰਥੀ ਨੂੰ ਦੱਸਿਆ ਗਿਆ ਕਿ ਉਹਦੀ ਘੜੀ ਮੈਦਾਨ ਵਿੱਚ ਗੁੰਮ ਗਈ ਹੈ, ਜਿਸ ਨੂੰ ਮਿਲੇ ਉਹ ਵਾਪਸ ਕਰੇ। ਤੇ ਨੈਕਸਟ ਆ ਜੂ ਐਡਵਰਟਾਈਜ਼ਮੈਂਟ, ਜਿਵੇਂ ਸਵੱਛ ਭਾਰਤ ਮਿਸ਼ਨ। ਸਭ ਤੋਂ ਪਹਿਲਾਂ Swachh Bharat Mission, clean village, healthy people. Join the Swachh Bharat Mission today and keep your surrounding clean.
ਜਿਵੇਂ build toilets, avoid open defecations, disposes of garbage properly ਤੇ spread cleanliness awareness. Let us all work together for a cleaner, healthier India. Ministry of Rural Development, issued by. ਇਹ ਇੱਕ ਵਿਗਿਆਪਨ ਹੈ ਜੋ ਪਿੰਡਾਂ ਵਿੱਚ ਸਫਾਈ ਵਿੱਚ ਜਾਗਰੂਕਤਾ ਫੈਲਾਉਣ ਲਈ ਹੈ। ਇਹਦੇ ਜ਼ਰੀਏ ਲੋਕਾਂ ਨੂੰ ਸਾਫ਼ ਸੁਥਰਾ ਰਹਿਣ ਦੀ ਸਲਾਹ ਦਿੱਤੀ ਗਈ ਹੈ। ਤੇ ਨੈਕਸਟ ਆ ਜਾਊਗਾ ਲੈਟਰ। ਸੋ ਲੈਟਰ ਐ ਸਭ ਤੋਂ ਪਹਿਲਾਂ ਦਾ ਸਬਜੈਕਟ ਹੈਗਾ ਇਨਡਿਸਿਪਲਿਨ ਅਮੰਗ ਸਟੂਡੈਂਟਸ। ਇਹ letter letter to editor about indiscipline. ਤੁਹਾਡਾ ਨਾਮ ਸਭ ਤੋਂ ਪਹਿਲਾਂ ਤੁਸੀਂ ਲਿਖਣੀ ਹੈ ਕਲਾਸ, ਫਿਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਲੁਧਿਆਣਾ, ਫਿਰ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ। ਸੋ ਹੈਡਿੰਗ ਇੱਧਰਲੇ ਪਾਸੇ ਲਿਖਣੀ ਹੈ ਜਿਹੜੇ ਹੱਥ ਨੂੰ ਚੱਲ ਰਹੀ ਹੈ। ਫਿਰ ਦਾ ਐਡੀਟਰ, ਦਾ ਟ੍ਰਿਬਿਊਨ, ਚੰਡੀਗੜ੍ਹ, ਸਬਜੈਕਟ, ਫਿਰ ਫਿਰ ਸਰ ਲਿਖਣਾ ਤੁਸੀਂ। ਫਿਰ through the columns of the of your esteemed newspaper. Columns ਮਤਲਬ ਇੱਕ ਛੋਟਾ ਜਿਹਾ ਹੁੰਦਾ ਹੈਗਾ ਡੱਬੇ ਜਿਹੇ ਆਕਾਰ ਦਾ, ਇਹ 'ਚ ਆਪਾਂ ਰੱਖਦੇ ਹੁੰਦੇ ਹਾਂ। ਤੁਸੀਂ ਨਿਊਜ਼ਪੇਪਰ 'ਚ ਦੇਖਿਆ ਹੋਣਾ ਕਈ ਵਾਰ। I would like to express my concern over the increasing increasing indiscipline among school students. Today, students are becoming careless, disobedient, and disrespectful. They bunk classes, break school rules, and often misbehave with teachers. Some reasons behind this are peer pressure, lack of moral education, and overuse of mobile phones. Parents and teachers need to work together to improve discipline. Activities that develop character should be introduced in schools. I hope this issue is given due attention. Yours sincerely, Aman. ਸੋ ਇਹ ਪੱਤਰ ਇੱਕ ਅਖਬਾਰ ਦੇ ਸੰਪਾਦਕ ਨੂੰ ਲਿਖਿਆ ਗਿਆ, ਜਿਸ ਵਿੱਚ ਵਿਦਿਆਰਥੀਆਂ ਵਿੱਚ ਵੱਧ ਰਹੀ ਬੇਅਨੁਸ਼ਾਸਨਤਾ ਬੇਅਨੁਸ਼ਾਸਨ ਉੱਤੇ ਚਿੰਤਾ ਜਤਾਈ ਗਈ ਹੈ। ਸੋ ਇਹ ਬਹੁਤ ਹੀ ਜ਼ਿਆਦਾ ਸਿੰਪਲ ਹੈਗਾ। ਦੂਸਰਾ ਪੈਰਾ ਵੀ ਸਿੰਪਲ ਹੀ ਹੈਗਾ, ਕੋਈ ਖਾਸ ਜ਼ਿਆਦਾ ਔਖਾ ਨਹੀਂ ਹੈਗਾ। ਸੋ ਇਹ ਤੁਸੀਂ ਕਰ ਸਕਦੇ ਹੋ। ਤੇ ਇੰਪੋਰਟੈਂਸ ਆਫ ਗੇਮਸ। ਸੋ ਹੈਡਿੰਗ ਤੁਸੀਂ ਦੇਖ ਲੈਣਾ, ਅਠੱਤੀ ਨਿਊ ਮਾਡਲ ਟਾਊਨ ਜਲੰਧਰ, ਸੋਲਾਂ ਜੁਲਾਈ ਦੋ ਹਜ਼ਾਰ ਪੱਚੀ। ਫਿਰ Dear Amitabh, I hope you are doing well in your studies. I have noticed that you are always busy with books and rarely take part in outdoor games. Books are important, but physical activities are equally necessary. Playing game improves health, teachers teamwork, teaches teamwork and help relieve stress. A healthy body support a sharp mind. I suggest you play at least one game every day. Please take that take this seriously. I want to see you both healthy and happy. With love, your brother Amit. ਇਸ ਪੱਤਰ ਵਿੱਚ ਇੱਕ ਵੱਡਾ ਭਰਾ ਆਪਣੇ ਛੋਟੇ ਭਰਾ ਨੂੰ ਸਿਰਫ ਕਿਤਾਬਾਂ ਦੀ ਥਾਂ ਖੇਡਾਂ ਵਿੱਚ ਭਾਗ ਲੈਣ ਦੀ ਸਲਾਹ ਦੇ ਰਿਹਾ।
ਫਿਰ ਆ ਜੂਗੀ translation the following English to Punjabi, ਫਿਰ ਪੰਜਾਬੀ ਟੂ ਇੰਗਲਿਸ਼। ਜਿਵੇਂ we obey the traffic rules, ਅਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹਾਂ। ਤੇ ਦੂਜੀ ਆ ਜੂਗੀ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, you don't like me, Punjabi to English, English to Punjabi. So next ਆਜੂ ਅਧਿਆਪਕ ਨੇ ਟੈਸਟ ਨਹੀਂ ਲਿਆ, the teacher did not take the test. ਕੀ ਉਹ ਸਾਡੇ ਲਈ ਚਾਹ ਬਣਾਏਗੀ? We she will she make tea for us? So translation ਆਪਣੀ ਕੰਪਲੀਟ ਹੋ ਚੁੱਕੀ ਹੈ। ਤੇ ਨੈਕਸਟ ਕਰਦੇ ਹਾਂ do as direct. ਜਿਵੇਂ ਫਿਲ ਇਨ ਦਾ ਬਲੈਂਕਸ, ਪਹਿਲਾਂ determiner. Ram Singh is dash M A N A I E M O U M A N ਆਜੂ ਇੱਥੇ। How much milk do you need? So much ਆਜੂ। Fill in blanks travel modals. It may rain tomorrow third ਚ, ਤੇ ਫੋਰਥ ਚ ਆਜੂ we should help the poor. ਫਿਰ ਚੇਂਜ ਦਾ ਵੌਇਸ ਆ ਜੂਗੀ। ਫਿਰ indefinite and present perfect tense. ਸੋ ਆਪਾਂ ਕਰਦੇ ਅੱਗੇ। ਪਹਿਲਾਂ voice, I know him, he is known by me. So answer passive ਚ ਦਿੱਤਾ ਹੋਵੇਗਾ। ਪੰਜਾਬੀ ਵਿੱਚ ਨਾ ਉਹ ਇੱਕ ਪ੍ਰੈਜ਼ੈਂਟ ਸਿੰਪਲ ਟੈਂਸ ਸੈਂਟੈਂਸ ਹੈ। ਸੋ ਇੱਥੇ ਐਕਸਪਲੇਨ ਵੀ ਦਿੱਤਾ ਹੋਵੇਗਾ। ਸਕਰੀਨਸ਼ਾਟ ਲੈਣਾ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਫਿਰ shut the door, let the door be shut, passive ਚ ਆ ਗਿਆ। ਫਿਰ she is writing a letter, a letter is being written by her. So present continuous ਇੱਥੇ ਸੈਂਟੈਂਸ ਦਿੱਤਾ ਹੋਇਆ। ਉਹਨਾਂ ਨੇ ਆਖਿਆ ਸੀ present indefinite indefinite past indefinite ਚ ਚੇਂਜ ਕਰਨਾ ਗਾ ਸੈਂਟੈਂਸ ਨੂੰ, ਐਵੇਂ ਕਰਿਆ ਹੋਇਆ। ਤੇ I shall buy this pen, this shall this pen shall be bought by me. ਇਸ ਨੂੰ ਕਨਵਰਟ ਕਰਿਆ ਪ੍ਰੈਜ਼ੈਂਟ ਪਰਫੈਕਟ ਟੈਂਸ 'ਚ। ਤੇ ਨੈਕਸਟ ਆ ਜਾਊਗਾ ਟੈਂਸ ਚੇਂਜਸ, ਇਹ ਸ਼ਾਇਦ ਅੱਗੇ ਆਊਗਾ ਪਰਫੈਕਟ ਪ੍ਰੋਸੈਸ। ਸੇ ਉਹੀ ਹੈਗਾ, she is writing a letter ਜਾਂ I shall buy this pen. So next ਕਰਦੇ ਹਾਂ ਹੁਣ ਆਪਾਂ section C, literature text book. How many how many pupils were three on the interview panel? Six. J R D was the owner of Tata Industries. ਸੋ ਇਹ ਦੇਖ ਲੈਣਾ ਤੁਸੀਂ, ਪਹਿਲਾ ਚੈਪਟਰ ਗਿਆ ਤਾਂ ਜਮੀ। The portrait of grandmother hung above the mantelpiece, grandfather the.
ਸੋ ਦੱਤਾ ਵਾਲਾ ਚੈਪਟਰ ਹੈ। The author went to school in the city on foot. The astrologer carried on the job under a tree. Baldeo X looked very strong. During his youth, Rahim Khan wanted to join a film. We are dash in milk production second. Rahim Khan married a Hindu girl, Radha. True. We expect from railways to provide us clean stations. The astrologer had stabbed a man, Guru Nayak. True. So next ਆ ਜੀ poem. Read the lines given below and answer that the questions follow. So poem ਕਰਨੀ ਆ। ਸੋ ਇੱਥੇ ਪਹਿਲਾਂ ਸਟੈਂਜਾ ਦਿੱਤਾ ਹੋਇਆ ਗਾ, ਸਟੈਂਜਾ ਤੁਸੀਂ ਖੁਦ ਪੜ੍ਹ ਲੈਣਾ। Name the poem and the poet. So poem ਆਗੀ Lines Written in Early Spring ਤੇ ਪੋਇਟ ਹੈ ਇਹਦਾ ਵਿਲੀਅਮ ਵਰਡਸਵਰਥ। ਇਹ ਕਵਿਤਾ ਸੋ ਪੰਜਾਬੀ ਚ ਪੜ੍ਹਨ ਦੀ ਕੀ ਲੋੜ ਆ। What was the there what was there on the branches of the trees? There were budding twigs, new growing branches. ਦਰੱਖਤਾਂ ਦੀਆਂ ਟਾਹਣੀਆਂ ਉੱਤੇ ਨਵੀਆਂ ਕਲੀਆਂ ਨਿਕਲ ਰਹੀਆਂ ਸਨ। What were the budding twigs doing? They were spreading out like a fan to catch the breezy air. ਉਹ ਪੱਖੇ ਵਾਂਗ ਫੈਲ ਰਹੀਆਂ ਸਨ ਹਵਾ ਨੂੰ ਮਹਿਸੂਸ ਕਰਨ ਲਈ। ਪੰਖਾਂ ਵਾਂਗ ਫੈਲ ਰਹੀਆਂ ਸਨ। Name the figure of speech used in the very first line. So personification, giving human quality to non-human thing. ਪਹਿਲੀ ਲਾਈਨ 'ਚ ਪਰਸੋਨੀਫਿਕੇਸ਼ਨ ਵਰਤੀ ਗਈ ਹੈ, ਜਿੱਥੇ ਟਾਹਣੀਆਂ ਨੂੰ ਮਨੁੱਖੀ ਵਿਵਹਾਰ ਦਿੱਤਾ ਗਿਆ ਹੈ। ਸੋ ਇਸ ਤਰ੍ਹਾਂ ਇਹ ਚਾਰੇ ਕੁਐਸਚਨ ਕੰਪਲੀਟ ਹੋ ਸਕਦੇ ਹਨ। ਸੋ ਸਕਰੀਨਸ਼ਾਟ ਲੈਣਾ ਲੈ ਸਕਦੇ ਹੋ। ਜੇਕਰ ਸੋਲੂਸ਼ਨ ਪੀਡੀਐਫ ਚਾਹੀਦੀ ਤਾਂ WhatsApp ਤੇ ਮਿਲ ਜੂਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਨੈਕਸਟ ਜੋ ਵੀ ਪੇਪਰ ਆ। ਫਿਰ ਨੈਕਸਟ ਹੈ ਜੀ central idea. Give the central idea of any one of the poems given below. ਉਪਗੁਪਤਾ ਜਾਂ ਮਦਰਸ ਡੇ। ਸੋ ਇੱਥੇ ਦਿੱਤੀ ਹੋਈ ਹੈ ਉਪਗੁਪਤਾ। The Upagupta by Rabindranath Tagore teaches us that comprehension, compassion, kindness and spiritual love and more powerful than physical beauty of or attraction. The monk Upagupta does not help the dancing girl when she is rich and healthy, but cares cares for her deeply when she is suffering and sick.
The poem shows that true love is selfless, selfless and beyond physical desires. ਉਪਰੋਕਤ ਕਵਿਤਾ ਸਾਨੂੰ ਦੱਸਦੀ ਹੈ ਕਿ ਅਸਲੀ ਪਿਆਰ ਅਤੇ ਦਇਆ ਉਹ ਹੁੰਦੀ ਹੈ ਜੋ ਸਵਾਰਥ ਤੋਂ ਉੱਪਰ ਹੋਵੇ। ਉਪਰੋਕਤ ਨਾਂ ਦਾ ਇੱਕ ਨਾਂ ਦਾ ਸੰਤ ਇੱਕ ਨੱਚਣ ਵਾਲੀ ਕੁੜੀ ਦੀ ਉਸ ਸਮੇਂ ਸਹਾਇਤਾ ਕਰਦਾ ਹੈ ਜਦੋਂ ਉਹ ਬਿਮਾਰ ਅਤੇ ਦੁਖੀ ਹੁੰਦੀ ਹੈ। ਕਵਿਤਾ ਸਿਖਾਉਂਦੀ ਹੈ ਕਿ ਦਇਆ ਅਤੇ ਸੰਵੇਦਨਾ ਰੂਪ ਤੋਂ ਵੀ ਵੱਡੀਆਂ ਗੁਣ ਹਨ। ਸੋ ਇੱਥੇ ਥੱਲੇ ਪੰਜਾਬੀ 'ਚ ਐਕਸਪਲੇਨ ਵੀ ਕੀਤਾ ਹੋਇਆ, ਤੁਹਾਨੂੰ ਸਮਝ ਹੀ ਆ ਗਿਆ ਹੋਣਾ ਕਿਵੇਂ ਹੈ ਸੈਂਟਰਲ ਆਈਡੀਆ। ਤੇ ਨੈਕਸਟ ਆ ਜਾਣਗੇ ਕੁਐਸਚਨਸ ਆਨਸਰ ਐਨੀ ਥ੍ਰੀ, ਫਿਰ ਐਨੀ ਥ੍ਰੀ, ਫਿਰ ਸੋ ਇੱਥੇ ਸਕਰੀਨਸ਼ਾਟ ਲੈ ਲਓ ਕੁਐਸਚਨਸ ਦਾ, ਆਪਾਂ ਆਨਸਰ ਕਰਦੇ ਹਾਂ ਉੱਧਰ। What type of the question was the author asked by interview panel? The author was asked simple and simple and personal questions such as his name, background, education and hobbies. The panel wanted to him make him feel comfortable. ਲੇਖਕ ਨੇ ਸਧਾਰਨ ਅਤੇ ਨਿੱਜੀ ਕਿਸਮ ਦੇ ਸਵਾਲ ਪੁੱਛੇ ਗਏ ਤਾਂ ਜੋ ਉਹ ਦਬਾਅ 'ਚ ਨਾ ਆਵੇ। ਲੇਖਕ ਤੋਂ ਪੁੱਛੇ ਗਏ ਸੀ ਇਹ ਸਵਾਲ। What did they have for breakfast? They had bread, butter, egg and tea for breakfast. ਉਹਨਾਂ ਨੇ ਨਾਸ਼ਤੇ ਵਿੱਚ ਬ੍ਰੈਡ, ਮੱਖਣ, ਅੰਡੇ ਅਤੇ ਚਾਹ ਪੀਤੀ। ਤੇ ਨੈਕਸਟ ਆ ਜੀ C question. What is discipline? Discipline means following rules and maintaining self-control in life. It helps in achieving success and living in a better society. ਅਨੁਸ਼ਾਸਨ ਦਾ ਮਤਲਬ ਹੈ ਨਿਯਮਾਂ ਦੀ ਪਾਲਣਾ ਕਰਨਾ ਅਤੇ ਆਪਣੇ ਉੱਤੇ ਆਪਣੇ ਆਪ ਉੱਤੇ ਕਾਬੂ ਰੱਖਣਾ। ਤੇ next, how become come how have come and invaded India in three hundred years of its history? India was invaded by the Greeks, Persians, Turkish, Afghans, Mughals and British over the past three hundred years. Bharat ਦੇ ਇਤਿਹਾਸ ਵਿੱਚ ਕਈ ਵਿਦੇਸ਼ੀ ਆਕਰਮਣਕਾਰੀਆਂ ਨੇ ਹਮਲੇ ਕੀਤੇ, ਜਿਵੇਂ ਯੂਨਾਨੀ, ਤੁਰਕ, ਅਫਗਾਨ, ਮੁਗਲ ਆਦਿ। ਫਰਾਂਸੀ ਵੀ ਨੇ। What is the India's positions in respect of the production of wheat and rice? India is the second largest producer and both wheat and rice in the world. Bharat ਦੁਨੀਆ ਵਿੱਚ ਗੇਹੂੰ ਅਤੇ ਚੌਲਾਂ ਦਾ ਸਭ ਤੋਂ ਦੂਜਾ ਵੱਡਾ ਉਤਪਾਦਕ ਹੈ। Answer any their questions. What was the astrologer's professional equipment? The astrologer used cowrie shells, charts, a notebook, and a sacred ash to attract customers and predict fortunes. ਜੋਤਸ਼ੀ ਕੋਲ ਗਾਹਕਾਂ ਨੂੰ ਲੁਭਾਉਣ ਲਈ ਚਿੱਟੇ ਕੌਰੀ ਦੇ ਖੋਲ, ਪੰਜਾਹ, ਕਾਪੀ ਅਤੇ ਰਾਖ ਸੀ।
ਤੇ what was Buldeo axe like? Buldeo axe was small, strong and very sharp. It had been made by a blacksmith and could easily cut wood or fight wild animals. Baldev ਦੀ ਕੁਹਾੜੀ ਛੋਟੀ ਪਰ ਬਹੁਤ ਤੇਜ਼ ਅਤੇ ਮਜ਼ਬੂਤ ਸੀ। Why did Buldeo not run away from the tiger? Buldeo was brave and responsible. He stayed to protect, protect the signal station and tried to fight the tiger instead of running away. Baldev ਨਿਭਾਉਣ ਬਹਾਦਰ ਨਿਭਾਉਣ ਵਾਲਾ ਤੇ ਬਹਾਦਰ ਸੀ। ਉਸਨੇ ਆਪਣੀ ਡਿਊਟੀ ਤੋਂ ਨਹੀਂ ਭੱਜਿਆ। ਤੇ where what did Rahim Khan ambition as a young? Were they fulfilled? Rahim Khan wanted to become an actor or film hero, but he ended up working with the railways, so his dreams were not fulfilled. Rahim Khan ਫਿਲਮਾਂ ਵਿੱਚ ਹੀਰੋ ਬਣਨਾ ਚਾਹੁੰਦਾ ਸੀ, ਪਰ ਉਹ ਰੇਲ ਵਿੱਚ ਕੰਮ ਕਰ ਰਿਹਾ ਸੀ। ਉਸਦੇ ਸੁਪਨੇ ਪੂਰੇ ਨਾ ਹੋਏ। ਸੋ ਇਹ ਕੁਐਸਚਨ ਤੁਸੀਂ ਦੇਖ ਲੈਣਾ ਇੱਕ ਵਾਰ ਚੰਗੀ ਤਰ੍ਹਾਂ। ਤੇ ਨੈਕਸਟ ਆ ਜਾਊਗਾ ਇੱਥੇ ਪੋਰਟਰੇਟ ਆ ਜਾਂਦਾ ਹੈਗਾ ਜਾਂ ਕਰੈਕਟਰ ਸਕੈਚ ਵੀ ਕਹਿ ਦਿੰਦੇ ਹਾਂ ਇਸ ਨੂੰ ਆਪਾਂ। ਸੋ ਪਹਿਲਾਂ ਆਪਾਂ ਪੋਰਟਰੇਟ ਦੇਖਦੇ ਹਾਂ, ਇਹਦੇ 'ਚ ਕਿਹਦਾ ਕਰੀਏ। ਸੋ ਇਹਦਾ ਐਂ ਕਰਦੇ ਹਾਂ, ਇਹਦੇ 'ਚ ਤੁਸੀਂ ਖੁਦ ਕਰ ਲੈਣਾ ਜਿਹੜੀ ਤੁਹਾਡੀ ਚੋਇਸ ਹੈਗੀ। ਸੋ ਦੋਵਾਂ ਦਾ ਸਕਰੀਨਸ਼ਾਟ ਲੈ ਲੈਣਾ। ਪਹਿਲੇ 'ਚ ਦਾਦੀ ਇੱਕ ਧਾਰਮਿਕ, ਪਿਆਰ ਭਰੀ, ਪੁਰਾਣੀ ਸੋਚ ਵਾਲੀ ਔਰਤ ਸੀ। ਉਹ ਹਮੇਸ਼ਾ ਚੁੱਪਚਾਪ ਜਾਪ ਕਰਦੀ, ਆਪਣੇ ਪੋਤੇ ਨੂੰ ਪਿਆਰ ਕਰਦੀ ਸੀ। ਦੂਜੇ 'ਚ ਕਲਾਮ ਸਾਹਿਬ ਚਾਹੁੰਦੇ ਸਨ ਭਾਰਤ ਵਿਕਸਿਤ ਦੇਸ਼ ਬਣੇ, ਜਿੱਥੇ ਹਰ ਵਿਅਕਤੀ ਦੇਸ਼ ਵਿਅਕਤੀ ਦੇ ਅੰਦਰ ਰਾਸ਼ਟਰ ਭਗਤੀ ਅਤੇ ਇਮਾਨਦਾਰੀ ਹੋਵੇ। ਤੇ ਇਹਦੇ 'ਚੋਂ ਨੈਕਸਟ ਆ ਜੂ ਰਹੀਮ ਖਾਨ। ਰਹੀਮ ਖਾਨ ਸਾਦੀ ਜ਼ਿੰਦਗੀ ਜਿਉਂਦਾ ਸੀ ਅਤੇ ਆਪਣੇ ਕੰਮਾਂ ਨਾਲ ਲੱਭਣ ਲੱਗਣ ਵਾਲਾ ਸੱਚਾ ਇਨਸਾਨ। ਉਹ ਉਸਦੇ ਕਦੇ ਝੂਠ ਨਹੀਂ ਬੋਲਿਆ। ਤੇ ਨੈਕਸਟ ਆ ਜੂ ਕਰੈਕਟਰ ਸਕੈਚ ਆਫ ਬੈਲਡੀਓ। ਬਲਦੇਵ ਬਹੁਤ ਬਹਾਦਰ ਅਤੇ ਨਿਭਾਉਣ ਵਾਲਾ ਇਨਸਾਨ ਸੀ। ਉਸਨੇ ਆਪਣੀ ਡਿਊਟੀ ਲਈ ਆਪਣੀ ਜਾਨ ਵੀ ਦੇ ਦਿੱਤੀ। ਸੋ ਚਾਰੇ ਕੁਐਸਚਨ ਨੇ ਚਾਰੇ, ਜੇਕਰ ਇਸ ਤੋਂ ਕਰਨੇ ਤਾਂ ਠੀਕ ਹੈ, ਕੁਐਸਚਨ ਦਾ ਆਨਸਰ ਦਾ ਸਕਰੀਨਸ਼ਾਟ ਲੈ ਲੈਣਾ। ਜੇਕਰ ਪੰਜਾਬ ਐਜੂਕੇਟ ਤੋਂ ਕਰਨੇ ਤਾਂ ਉੱਥੋਂ ਵੀ ਕਰ ਸਕਦੇ ਹੋ। ਸੋ ਇਸ ਤਰ੍ਹਾਂ ਆਪਣਾ ਜਿਹੜਾ ਇਹ ਕੁਐਸਚਨ ਪੇਪਰ ਕੰਪਲੀਟ ਹੋ ਚੁੱਕਿਆ ਹੈਗਾ। ਸੋ ਪੂਰੀ ਵੀਡੀਓ ਐਂਡ ਤੱਕ ਦੇਖ ਲਈ ਤਾਂ ਤੁਹਾਡੇ ਚੰਗੀ ਤਰ੍ਹਾਂ ਯਾਦ ਹੋਈ ਹੈ। ਸੋ ਇਹੋ ਜਿਹੇ ਆਪਾਂ ਵੱਡੇ ਵੀ ਨਹੀਂ ਕਰੇ ਕੁਐਸਚਨ, ਬਾਕੀ ਤੁਹਾਡੇ ਜੇਕਰ ਯਾਦ ਆ ਪੇਪਰ ਤਾਂ ਬਹੁਤ ਵਧੀਆ ਗੱਲ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ 'ਚ। ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ ਤੇ ਲਾਈਕ ਜ਼ਰੂਰ ਤੇ ਕਮੈਂਟ ਕਰਕੇ ਦੱਸਣਾ ਨੈਕਸਟ ਜੋ ਵੀ ਪੇਪਰ।